ਇੱਕ ਦਿਨ ਸ਼ੇਖ਼ਚਿੱਲੀ ਬਾਜ਼ਾਰ ਵਿੱਚ ਜਾ ਰਿਹਾ ਸੀ। ਬਾਜ਼ਾਰ ਦੇ ਵਿੱਚ ਇੱਕ ਆਦਮੀ ਖੜ੍ਹਾ ਸੀ, ਜਿਹਦੇ ਕੋਲ ਇੱਕ ਘੜਾ ਸੀ। ਉਹ ਆਦਮੀ ਕਿਸੇ ਭਾਰ ਚੁੱਕਣ ਵਾਲੇ ਨੂੰ ਲੱਭ ਰਿਹਾ ਸੀ, ਜਿਹੜਾ ਰੁਪਈਆ ਲੈ ਕੇ ਉਹਦਾ ਘੜਾ ਚੁੱਕ ਦੇਵੇ। ਸ਼ੇਖ਼ਚਿੱਲੀ ਇਸ ਕੰਮ ਲਈ ਤਿਆਰ ਹੋ ਗਿਆ। ਸ਼ੇਖ਼ਚਿੱਲੀ ਘੜੇ ਨੂੰ ਸਿਰ ਤੇ ਰੱਖ ਕੇ ਉਸ ਆਦਮੀ ਦੇ ਪਿੱਛੇ-ਪਿੱਛੇ ਤੁਰ ਪਿਆ। ਸ਼ੇਖ਼ਚਿੱਲੀ ਨੇ ਦਿਲ ਵਿੱਚ ਸੋਚਿਆ, ਮੈਨੂੰ ਇੱਕ ਰੁਪਈਆ ਮਿਲੇਗਾ, ਇਹਦੀ ਮੈਂ ਇੱਕ ਮੁਰਗੀ ਖਰੀਦਾਂਗਾ ਤੇ ਜਦੋਂ ਉਹ ਮੁਰਗੀ ਚੂਚੇ ਦੇਵੇਗੀ, ਮੈਂ ਸਾਰਿਆਂ ਨੂੰ ਵੇਚ ਕੇ ਇੱਕ ਬੱਕਰੀ ਲੈ ਲਵਾਂਗਾ। ਫੇਰ ਉਹ ਬੱਕਰੀ ਮੇਮਣੇ ਦੇਵੇਗੀ, ਮੈਂ ਮੇਮਣਿਆਂ ਨੂੰ ਵੇਚ ਕੇ ਇੱਕ ਗਊ ਲੈ ਲਵਾਂਗਾ। ਉਹ ਗਊ ਵੱਛੇ ਵੱਛੀਆਂ ਦੇਵੇਗੀ। ਫੇਰ ਮੈਂ ਉਹਨਾਂ ਨੂੰ ਵੇਚ ਕੇ ਇੱਕ ਮੱਝ ਲਵਾਂਗਾ। ਉਹ ਮੱਝ ਕੱਟੇ ਤੇ ਕੱਟੀਆਂ ਦੇਵੇਗੀ। ਫੇਰ ਉਹਨਾਂ ਨੂੰ ਵੇਚ ਕੇ ਮੈਂ ਇੱਕ ਘੋੜੀ ਲਵਾਂਗਾ। ਉਹ ਘੋੜੀ ਵੀ ਵਛੇਰੇ ਵਛੇਰੀਆਂ ਦੇਵੇਗੀ। ਉਹਨਾਂ ਨੂੰ ਵੇਚ ਕੇ ਨਾ ਮੈਂ ਆਪਣਾ ਵਿਆਹ ਕਰਾਵਾਂਗਾ। ਸੋਹਣੀ ਜਿਹੀ ਘਰਵਾਲੀ ਮੇਰੇ ਘਰੇ ਆਏਗੀ, ਫਿਰ ਮੇਰੇ ਬੱਚੇ ਹੋਣਗੇ, ਮੇਰਾ ਪਰਿਵਾਰ ਵੱਧ ਜਾਏਗਾ। ਫਿਰ ਮੈਂ ਬੱਚਿਆਂ ਤੇ ਘਰਵਾਲੀ ਦੇ ਨਾਲ ਬੈਠਣ ਵਾਸਤੇ ਇੱਕ ਬੈਠਕ ਬਣਾਵਾਂਗਾ। ਫਿਰ ਮੈਂ ਉਸ ਬੈਠਕ ਵਿੱਚ ਬੈਠਾ ਹੋਵਾਂਗਾ ਤੇ ਮੇਰਾ ਮੁੰਡਾ ਮੇਰੇ ਕੋਲ ਆਏਗਾ ਤੇ ਮੈਨੂੰ ਆ ਕੇ ਕਹੇਗਾ, ਬਾਪੂ ਜੀ ਰੋਟੀ ਖਾ ਲਓ। ਤੇ ਮੈਂ ਕੰਮ ਵਿੱਚ ਰੁੱਝਿਆ ਹੋਵਾਂਗਾ ਤੇ ਮੈਂ ਉਹਨੂੰ ਗੁੱਸੇ 'ਚ ਕਵਾਂਗਾ, ਚੱਲ ਪਰੇ ਹੁਣ ਕੰਮ ਕਰਨ ਦੇ। ਇੰਨਾ ਕਹਿੰਦੇ ਸਾਰ ਹੀ ਘੜਾ ਸ਼ੇਖ਼ਚਿੱਲੀ ਦੇ ਸਿਰ ਤੋਂ ਡਿੱਗ ਪਿਆ ਤੇ ਟੁੱਟ ਗਿਆ। ਘੜੇ ਦਾ ਮਾਲਕ ਰੋਣ ਲੱਗ ਪਿਆ। ਤਦ ਸ਼ੇਖ਼ਚਿੱਲੀ ਕਹਿੰਦਾ, ਓਏ ਤੂੰ ਇੱਕ ਘੜੇ ਲਈ ਰੋਨਾ, ਉਹ ਵੇਖ ਮੇਰਾ ਸਾਰਾ ਟੱਬਰ ਰੁੜ੍ਹ ਗਿਆ, ਮਰ ਗਿਆ, ਮੈਂ ਦੱਸ ਕੀ ਕਰਾਂ? ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਪਲੀਜ਼ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। ਮਿਲਦੇ ਹਾਂ ਫੇਰ ਅਗਲੀ ਕਹਾਣੀ ਦੇ ਵਿੱਚ। ਧੰਨਵਾਦ।